ਕਹਿੰਦਾ ਇੱਕ ਘੰਟਾ ਸਾਹ ਲੈਣ ਤੋਂ ਬਾਅਦ ਆਖਰਕਾਰ ਮੈਂ ਆਪਦੇ ਆਪ ਨੂੰ ਤਾਕਤਵਰ ਮੰਨ ਹੀ ਲਿਆ। ਉੱਠ ਕੇ ਮੈਨੂੰ ਝਾੜੂ ਲਾਉਣਾ ਹੀ ਪਿਆ। ਮੈਂ ਕਿਹਾ ਮਨਾ ਆਏਂ ਨਹੀਂ ਗੱਲ ਸਰਨੀ, ਤੇ ਮੈਂ ਕਿਹਾ ਕੂੜਾ ਬਹੁਤ ਅੰਦਰ ਤੇ ਝਾੜੂ ਲੱਗ ਜੇ ਉੱਠ ਕੇ। ਵੀ ਐਂ ਤਾਂ ਮੈਂ ਕਿਹਾ ਸੂਤ ਨਹੀਂ ਗਾ ਵੀ ਐਂ ਪਈ ਆ ਮੈਂ, ਜੇ ਕੋਈ ਇੱਥੇ ਆ ਗਿਆ ਅਗਲਾ ਆਖੂ ਵੀ ਵਾਹ ਨੀ ਸਾਰਾ ਦਿਨ ਰੀਲਾਂ ਵਾਲੀ ਤੇ ਨੇਰੀ ਲਿਆ ਦਿੰਦੀ ਆ ਤੇ ਪਈ ਵੇਖ ਤੂੰ ਮਣ ਮਣ ਕੂੜੇ 'ਚ ਹੈਂ। ਤੇ ਮੈਂ ਕਿਹਾ ਮਨਾ ਉੱਠ ਤਾਂ ਐਂ ਨਹੀਂ ਲੋਟ ਆਉਣਾ। ਤੇ ਉੱਠ ਕੇ ਮੈਂ ਕਿਹਾ ਝਾੜੂ ਲੱਗ ਜੇ, ਮਾੜਾ ਮੋਟਾ ਕੂੜਾ ਜਿਹੜਾ ਹੈਗਾ ਅੰਦਰੋਂ ਕੱਢ ਦੇਵੇ। ਮਾੜਾ ਮੋਟਾ ਤਾਂ ਨਹੀਂ ਸੀ, ਵਾਹਵਾ ਬੁੱਕ ਸਾਰਾ ਕੂੜੇ ਦਾ। ਤੇ ਮੈਂ ਕਿਹਾ ਚੱਲ ਕੀ ਉਹਦਾ ਨਾਂ, ਕੂੜਾ ਕਾੜਾ ਅੰਦਰੋਂ ਕੱਢਦੇ ਬਹਿ ਜਾ, ਮੈਂ ਕਾਹਨੂੰ ਕਿਸੇ ਤੋਂ ਗੱਲਾਂ ਬਾਤਾਂ ਕਰਾਉਣੀਆਂ, ਜੇ ਕੋਈ ਆ ਗਈ ਆਂਢਣ ਗੁਆਂਢਣ ਅਗਲੇ ਨੂੰ ਕਹਿੰਦਾ ਨੀ ਸਾਰਾ ਦਿਨ ਫੋਨ ਤੇ ਬਿਜੀ ਰਹਿੰਦੀ ਤੇ ਲੈ ਕੂੜਾ ਮਣ ਮਣ ਅੰਦਰ ਪਿਆ ਤੇ ਮੌਜ ਨਾਲ ਪਈ ਆ ਲੈ ਸੁੱਤੀ, ਖਰੇ ਇੰਨੇ ਕੂੜੇ 'ਚ ਕਿਵੇਂ ਨੀਂਦ ਆਉਂਦੀ ਇਹਨੂੰ। ਤੇ ਹਾਰ ਕੇ ਮੈਂ ਕਿਹਾ ਮਨਾ ਐਂ ਨਾ ਕਰ ਤੇ ਹਾਰੇ ਕੋਈ ਨਾ ਕੂੜਾ। ਇਹ ਸਾਰੀ ਗੁਆਂਢੀਆਂ ਦੀ ਤੂੜੀ ਆ, ਕੱਲ੍ਹ ਉੱਡ ਉੱਡ ਸਾਡੇ ਅੰਦਰ ਆਈ। ਹੋਰ ਤੇ ਹੁਣ ਮੈਂ ਸ਼ਾਮ ਜੇ ਨੂੰ ਪੋਚਾ ਲਾਉਂਗੀ। ਹੋਰ ਕੀ ਕਰਕੇ, ਕੱਲ੍ਹ ਤਾਂ ਅਸੀਂ ਬਾਹਰ ਲਾ ਕੇ ਬੈਠੇ ਰਹੇ ਸਾਰਾ ਦਿਨ, ਇੰਨੀ ਤੂੜੀ ਘੱਟਾ ਅੰਦਰ ਬੁਰੇ ਹਾਲ। ਤੇ ਹੁਣ ਵੀ ਬਾਹਰ ਖੜਕਿਆ ਤੇ ਬਾਹਰ ਨੇ ਮੈਨੂੰ ਉਠਾਇਆ ਨਹੀਂ, ਮੈਂ ਸੌਂ ਗਈ ਸੀਗੀ ਪੈ ਕੇ। ਮੈਂ ਤਾਂ ਕਿਹਾ ਚੱਲ, ਮੈਂ ਕਿਹਾ ਹੁਣ ਆਥਣੇ ਉੱਠਾਂਗੇ, ਤੇ ਫੇਰ ਮੈਨੂੰ ਉੱਠਣਾ ਹੀ ਪਿਆ ਹਾਰ ਕੇ। ਮੈਂ ਕਿਹਾ ਨਾ ਮਨਾ, ਤੜਕੇ ਹੀ ਪੈ ਗਏ ਤਾਂ ਹੁਣੇ, ਹਜੇ ਤਾਂ 11 ਵਜੇ ਤੇ ਕਿੱਥੇ ਜਾ ਕੇ 4 ਵਜੇ 5, ਤੇ ਕਦੋਂ ਉੱਠ ਕੇ ਦਾਲ ਪਾਣੀ ਦੇ ਮੱਥੇ ਲੱਗਿਆ ਤੂੰ। ਤੇ ਹੁਣ ਕੂੜਾ ਦਿੱਤਾ ਅੰਦਰੋਂ ਕੱਢ ਤੇ ਉੱਡ ਜਾ ਪਰੇ, ਇਹ ਪਹਿਲਾਂ ਹੀ ਆ ਜਾਂਦੀਆਂ ਰੋਲ ਕਰਨ ਵਿੱਚ। ਚੱਕ ਹੁਣ ਇੱਥੋਂ ਉੱਡ ਉੱਡ ਜੂਗਾ ਆਪੇ। ਹੁਣ ਨੀ ਮੈਂ ਗਾਂਹ ਸੰਭਰਦੀ, ਬਾਹਰ ਹਨੇਰੀ ਬਹੁਤ ਵਗਦੀ ਹੈ। ਤੇ ਪੱਖਾ ਲਾਉਂਦੇ ਆ ਹੁਣ, ਤੇ ਹੁਣ ਸੌਂਦੇ ਆ। ਬਾਹਰ ਲਾਤਾ ਆਪਾਂ, ਬਾਹਰ ਨੂੰ ਲਾਉਣ ਦੀ ਅਰਲ। ਤੇ ਹੁਣ ਆਰਾਮ ਤਲਬੀ ਨਾਲ ਸੌਵਾਂਗੇ। ਪਹਿਲਾਂ ਮੈਨੂੰ ਐਂ ਸੀਗਾ, ਮੈਂ ਕਿਹਾ ਹੋਰ ਬਾਹਰ ਖੁੱਲ੍ਹਾ ਤੇ ਕਿਤੇ ਹੋਰ ਕੋਈ ਕੁਛ ਚੱਕ ਕੇ ਬਾਹਰ ਦੀ ਬਾਹਰ ਤੇ ਵਗ ਜੇ। ਅੱਜ ਕੱਲ੍ਹ ਤਵਾਰ ਵੀ ਹੈ ਨਹੀਂ ਭਾਈ ਕਿਸੇ ਦਾ। ਤੇ ਹੁਣ ਪੈਂਦੇ ਆ। ਜਗਮੀਤ ਅੱਜ ਭੁੱਲ ਗਿਆ ਪੈਲਸਣ ਘਰੇ ਲੈ, ਤੇ ਉੱਥੇ ਭਲਾ ਅਗਲੇ ਕਹਿਣ ਵੀ ਤੂੰ ਪੈਲਸਣ ਨਹੀਂ ਲੈ ਕੇ ਆਇਆ ਤੇ ਘਰੇ ਛੱਡ ਗਿਆ। ਤੇ ਹੁਣ ਕੀ ਉਹਦਾ ਨਾਂ ਆ ਕੇ ਕਹੂਗਾ ਮੇਰੀ ਪੈਲਸਣ ਰਹਿ ਗਈ ਸੀ ਘਰੇ। ਹੁਣ ਮੈਂ ਪਾਣੀ ਪੀਨੀ ਹਾਂ ਘੁੱਟ ਕੁ। ਹੇ ਸਾਹ ਲੈ ਕੇ, ਇੱਕ ਤਾਂ ਸਾਹ ਬਾਹਲਾ ਲੈਂਦੀ ਮੈਂ ਸਾਰਾ ਦਿਨ ਗੇੜੇ ਨਾਲ ਚੜ੍ਹ ਜਾਂਦਾ ਸਾਹ, ਕੀ ਕਰੀਏ, ਕੰਮ ਕਰਨੇ ਕਿਤੇ ਸੌਖੇ ਪਏ ਆ, ਗੱਲਾਂ ਕਰਨੀਆਂ ਹੀ ਸੌਖੀਆਂ ਆ। ਕੈਮਰਾ ਔਨ ਕਰੋ ਤੇ ਗੱਲਾਂ ਸੁਣਾਓ।